ਵੀ ਜਨਮ ਤੋਂ ਲੈ ਕੇ ਮੌਤ ਤੱਕ ਲੇਬਰ ਕਾਰਡ ਸਹਾਈ ਹੋਣਾ। ਲੇਬਰ ਕਾਰਡ ਕਿਸੇ ਪਰਿਵਾਰ 'ਚ ਬਣਿਆ ਹੋਊਗਾ, ਉਹਦੇ ਘਰ ਲੜਕੀ ਪੈਦਾ ਹੋ ਜਾਊਗੀ ਤਾਂ 75,000 ਦੀ ਉਹਦੀ ਐਫਡੀ ਹੈ ਬੱਚੀ ਦੀ। ਜਦੋਂ ਸਾਡੇ ਬੱਚੇ ਪੜ੍ਹਨ ਲੱਗਣੇ ਆ, ਜਿਹਦਾ ਲੇਬਰ ਕਾਰਡ ਬਣਿਆ ਹੋਊਗਾ, 3000 ਰੁਪਏ ਤੋਂ ਲੈ ਕੇ 70,000 ਰੁਪਏ ਤੱਕ ਉਹਦਾ ਵਜ਼ੀਫਾ ਆ। ਜਿਹੜੀ ਸ਼ਗਨ ਸਕੀਮ ਹੈ, ਜਿਨ੍ਹਾਂ ਨੂੰ ਵੈਲਫੇਅਰ ਡਿਪਾਰਟਮੈਂਟ ਦੀ ਮਿਲਦੀ ਹੈ 51,000 ਰੁਪਏ, ਠੀਕ ਹੈ, ਜਿਹਦਾ ਲੇਬਰ ਕਾਰਡ ਬਣਿਆ ਹੋਊਗਾ ਉਹਨੂੰ 51,000 ਉੱਧਰੋਂ ਵੀ ਮਿਲਣੀ, 21,000 ਇੱਧਰੋਂ ਵੀ ਮਿਲਣੀ। ਖਤਰਨਾਕ ਕੋਈ ਬਿਮਾਰੀ ਹੋ ਜਾਵੇ, ਰੱਬ ਨਾ ਕਰੇ, ਉਹਦੇ ਲਈ 1 ਲੱਖ ਰੁਪਏ। ਜੇ ਕੋਈ ਛੋਟਾ ਮੋਟਾ ਹਰਨੀਆ ਵਗੈਰਾ ਦਾ ਆਪਰੇਸ਼ਨ ਆ ਤਾਂ ਉਹਦੇ ਲਈ 50,000 ਰੁਪਏ। ਤਾਂ ਜੇ ਕੁਦਰਤੀ ਮੌਤ ਹੁੰਦੀ ਆ ਤਾਂ ਉਹਦੇ ਲਈ 2,20,000 ਰੁਪਏ, ਅੰਤਮ ਸੰਸਕਾਰ ਲਈ 20,000 ਰੁਪਏ ਵੱਖਰਾ ਤੇ 2 ਲੱਖ ਰੁਪਏ ਕੁਦਰਤੀ ਮੌਤ ਲਈ। ਤੇ ਜੇ ਐਕਸੀਡੈਂਟਲ ਮੌਤ ਹੁੰਦੀ ਤਾਂ ਉਹਦੇ 4 ਲੱਖ ਰੁਪਈਆ ਉਹਦਾ ਵੱਖਰਾ, 20,000 ਰੁਪਏ ਅੰਤਮ ਸੰਸਕਾਰ ਲਈ ਵੱਖਰਾ। ਜੇ ਪਰਿਵਾਰ ਵਿੱਚੋਂ ਕਿਸੇ ਦੀ ਮੌਤ ਹੁੰਦੀ ਹੈ, ਪਰਿਵਾਰ ਚੋਂ ਮੈਂਬਰ ਚੋਂ ਕਿਸੇ ਦੀ ਡੈਥ ਹੁੰਦੀ ਆ, ਤਾਂ ਉਹਦੇ ਲਈ 20,000 ਰੁਪਏ ਅੰਤਮ ਸੰਸਕਾਰ ਲਈ ਵੱਖਰਾ। ਕਿਸੇ ਪਰਿਵਾਰ ਦੇ ਵਿੱਚ ਕੋਈ ਬੱਚਾ ਅੰਗਹੀਣ ਆ, ਮੰਦਬੁੱਧੀ ਆ, ਉਹਦੇ ਲਈ 24,000 ਰੁਪਏ ਸਾਲ ਦਾ। ਜਿਨ੍ਹਾਂ ਲੋਕਾਂ ਨੇ ਨੱਠ ਭੱਜ ਕੇ ਆਪਣੇ ਲੇਬਰ ਕਾਰਡ ਬਣਾ ਲਏ ਪਿਛਲੇ ਸਮੇਂ ਵਿੱਚ, ਉਹਨਾਂ ਨੂੰ 60 ਸਾਲ ਦੇ ਜਾ ਕੇ ਜਿਹੜੀ ਆ ਉਹ 3000 ਰੁਪਇਆ ਪਰ ਮੰਥ ਮਹੀਨੇ ਦੀ ਪੈਨਸ਼ਨ ਲੱਗ ਰਹੀ ਹੈ।
ਇਹ ਜੋ ਹੁਣੇ-ਹੁਣੇ ਬਹੁਤ ਸਾਰੀਆਂ ਸਕੀਮਾਂ ਦੇ ਲਈ ਤੁਸੀਂ ਸੁਣਿਆ ਹੈ, ਅਸਲ ਦੇ ਵਿੱਚ ਇਹ ਸਮਾਜ ਅੰਦਰ ਲੰਬੇ ਸਮੇਂ ਤੋਂ ਚੱਲਦੀ ਆ ਰਹੀ ਗੈਰ ਬਰਾਬਰੀ ਤੋਂ ਨਿਜਾਤ ਦਿਵਾਉਣ ਲਈ ਤੇ ਆਰਥਿਕ ਮੁਕਤੀ ਵਾਸਤੇ ਡੇਰਾ ਸੰਤ ਟਹਿਲ ਦਾਸ ਸਤਨਾਮ ਚੌਕ ਅਪਰਾ ਵਿਖੇ ਉਸਾਰੀ ਤੇ ਮਨਰੇਗਾ ਮਜ਼ਦੂਰ ਭਲਾਈ ਸਕੀਮਾਂ ਜਾਗਰੂਕਤਾ ਕੈਂਪ ਲਗਾਇਆ ਗਿਆ। ਇਸ ਮੌਕੇ ਬਲਦੇਵ ਭਾਰਤੀ, ਜੋ State Awardee Convener, National Labour Organisation Punjab, ਗੈਰ ਸਰਕਾਰੀ ਮੈਂਬਰ ਉਸਾਰੀ ਮਜ਼ਦੂਰ ਭਲਾਈ ਸਕੀਮਾਂ ਸਕਰੀਨਿੰਗ ਕਮੇਟੀ ਸਬ ਡਿਵੀਜ਼ਨ ਫਿਲੌਰ ਦੇ ਨੇ, ਉਹ ਵਿਸ਼ੇਸ਼ ਤੌਰ ਤੇ ਇੱਥੇ ਪੁੱਜੇ ਨੇ। ਔਰ ਆਓ ਤੁਹਾਨੂੰ ਦਿਖਾਵਾਂਗੇ ਜੋ ਮਜ਼ਦੂਰਾਂ ਲਈ, ਕਿਰਤੀਆਂ ਦੇ ਲਈ ਬਹੁਤ ਸਾਰੀਆਂ ਸਰਕਾਰ ਵੱਲੋਂ ਸਕੀਮਾਂ ਨੇ, ਜਿਹੜੀਆਂ ਲੰਬੇ ਸਮੇਂ ਤੋਂ ਜਥੇਬੰਦੀਆਂ ਵੱਲੋਂ ਤੇ ਸਾਡੇ ਰਹਿਬਰਾਂ ਵੱਲੋਂ ਸੰਘਰਸ਼ ਕਰਕੇ, ਲੜ ਕੇ ਉਹ ਸਕੀਮਾਂ ਲਈਆਂ। ਆਓ ਆਪਾਂ ਇਸ ਦਾ ਲਾਭ ਕਿਵੇਂ ਲੈਣਾ ਚੰਗੀ ਤਰ੍ਹਾਂ ਸਮਝੀਏ।
ਮੈਂ ਹਮੇਸ਼ਾ ਉਹਨਾਂ ਸ਼ਖਸੀਅਤਾਂ ਦਾ ਵਿਸ਼ੇਸ਼ ਧੰਨਵਾਦੀ ਰਿਹਾ ਜਿਨ੍ਹਾਂ ਨੇ ਮਤਲਬ ਕਮੀਆਂ ਨੂੰ ਦੇਖਿਆ ਔਰ ਕਮੀਆਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕੀਤੀ ਔਰ ਸਾਡਾ ਰਾਹ ਜਿਹੜਾ ਸੀ ਮਾਰਗਦਰਸ਼ਨ ਸਾਨੂੰ ਕੀਤਾ। ਮੈਂ ਧੰਨਵਾਦ ਕਰਦਾ ਉਹਨਾਂ ਦਾ। ਤੇ ਬੜੀ ਵੱਡੀ ਸੰਤਾਂ ਦੀ ਅਪਾਰ ਕਿਰਪਾ ਆ, ਮਾਨਯੋਗ ਸਰਪੰਚ ਸਾਹਿਬ ਬਿਰਾਜਮਾਨ ਨੇ, ਤੁਸੀਂ ਸਾਰੇ ਸੰਘਰਸ਼ੀ ਹੋ ਜਿਹਨੇ ਸਮਾਂ ਕੱਢਿਆ। ਤੇ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਕਿ 1996 ਵਿੱਚ ਇਹ ਕਾਨੂੰਨ ਬਣਿਆ ਸੀ ਉਸਾਰੀ ਮਜ਼ਦੂਰਾਂ ਲਈ। ਜਿਹੜੇ ਮਨਰੇਗਾ ਮਜ਼ਦੂਰ ਆ, ਉਹ ਵੀ ਉਸਾਰੀ ਕਿਰਤੀ ਆ ਜਿਨ੍ਹਾਂ ਨੇ 90 ਦਿਨ ਕੰਮ ਕੀਤਾ ਹੋਵੇ ਸਾਲ ਦੇ ਅੰਦਰ। ਦੁਬਾਰਾ ਭਲਾਈ ਸਕੀਮਾਂ ਦਾ ਵੇਰਵਾ ਦੇ ਦਿੰਦੇ ਆ ਵੀ ਜਨਮ ਤੋਂ ਲੈ ਕੇ ਮੌਤ ਤੱਕ ਲੇਬਰ ਕਾਰਡ ਸਹਾਈ ਹੋਣਾ। ਤੇ ਜਦੋਂ ਜੇ ਲੇਬਰ ਕਾਰਡ ਕਿਸੇ ਪਰਿਵਾਰ 'ਚ ਬਣਿਆ ਹੋਊਗਾ, ਉਹਦੇ ਘਰ ਲੜਕੀ ਪੈਦਾ ਹੋ ਜਾਊਗੀ ਤਾਂ 75,000 ਦੀ ਉਹਦੀ ਐਫਡੀ ਹੈ ਬੱਚੀ ਦੀ, ਲੜਕੀ ਦੀ।
ਕਿਉਂਕਿ ਲੜਕੀ ਨੂੰ ਬੋਰਡ ਵੱਲੋਂ, ਸੰਤਾਂ ਮਹਾਂਪੁਰਸ਼ਾਂ ਵੱਲੋਂ, ਗੁਰੂ ਸਾਹਿਬਾਨਾਂ ਵੱਲੋਂ ਔਰਤ ਜਾਤੀ ਨੂੰ ਬੜਾ ਵੱਡਾ ਜਿਹੜਾ ਦਰਜਾ ਦਿੱਤਾ ਗਿਆ ਤੇ ਬੋਰਡ ਵੱਲੋਂ ਵੀ ਮੈਂ ਸਮਝਦਾ ਕਿ ਦਿੱਤਾ ਗਿਆ ਕਿ ਲੜਕੀ ਪੈਦਾ ਹੋਊਗੀ, ਲక్ష్ਮੀ ਪੈਦਾ ਹੋਊਗੀ, ਤਾਂ ਕਿ ਲੜਕੀਆਂ ਨਾਲ ਕੋਈ ਵਿਤਕਰਾ ਨਾ ਰਹੇ। ਤੇ 75,000 ਦੀ ਐਫਡੀ ਲੜਕੀ ਦੇ ਨਾਂ ਤੇ, ਜਿਹਦਾ ਲੇਬਰ ਕਾਰਡ ਬਣਿਆ ਹੋਊਗਾ, ਉਸ ਪਰਿਵਾਰ 'ਚ ਲੜਕੀ ਪੈਦਾ ਹੋਊ। ਅਗਲੀ ਬੇਨਤੀ ਹੈ, ਮੈਂ ਬੇਨਤੀ ਕਰਨੀ ਚਾਹੁੰਦਾ, ਬੀਬੀ ਸੁਣ ਲਿਓ ਇੱਧਰ ਪਲੀਜ਼।
ਗੱਲਾਂ ਫੇਰ ਕਰ ਲਿਓ।
ਮਾਤਾ ਜੀ ਸੁਣ ਲਿਓ, ਮਾਤਾ ਜੀ ਇੱਧਰ ਸੁਣ ਲਿਓ, ਤੁਹਾਡੇ ਬੱਚਿਆਂ ਦੇ ਕੰਮ ਦੀ ਗੱਲ ਆ।
ਗੱਲਾਂ ਕਰੋ, ਗੱਲਾਂ ਕਰਨੀਆਂ ਤੇ ਫੇਰ ਕਰ ਲਿਓ।
ਜੇ ਤੁਹਾਡੇ ਬੱਚੇ ਤੁਹਾਡੀ ਗੱਲ ਸੁਣਦੇ ਹੋਣ ਤਾਂ ਤੁਹਾਡੇ ਬੱਚਿਆਂ ਦੇ ਹੱਕ ਦੀ ਗੱਲ ਆ। ਤੇ ਜਦੋਂ ਸਾਡੇ ਬੱਚੇ ਪੜ੍ਹਨ ਲੱਗਣੇ ਆ, ਜਿਹਦਾ ਲੇਬਰ ਕਾਰਡ ਬਣਿਆ ਹੋਊਗਾ, 3000 ਰੁਪਏ ਤੋਂ ਲੈ ਕੇ 70,000 ਰੁਪਏ ਤੱਕ ਉਹਦਾ ਵਜ਼ੀਫਾ ਆ। ਜਿਸ ਤਰੀਕੇ ਨਾਲ ਮਾਨਯੋਗ ਗੁੜਾ ਸਾਹਿਬ ਉਹਨਾਂ ਨੇ ਬੇਨਤੀ ਕੀਤੀ ਹੈ ਭਈ ਕਿ ਕੋਸ਼ਿਸ਼ ਕਰਨੀ ਪੈਣੀ ਹੈ, ਫਾਰਮ ਫਿਲ ਕਰਨਾ ਪੈਣਾ, ਨੱਠ ਭੱਜ ਕਰਨੀ ਪੈਣੀ ਹੈ, ਫਿਰ ਇਹ ਸਹੂਲਤਾਂ ਪ੍ਰਾਪਤ ਹੋਣੀਆਂ। ਘਰ ਬੈਠਿਆਂ ਨੂੰ ਕੁਝ ਨਹੀਂ ਹੋਣਾ। ਆਪਾਂ ਜਾਣਕਾਰੀ ਲੈ ਕੇ ਸਮਾਂ ਖਰਾਬ ਕਰਕੇ ਚੱਲ ਜਾਈਏ, ਉਹਦਾ ਵੀ ਕੋਈ ਫਾਇਦਾ ਨਹੀਂ। 3000 ਰੁਪਏ ਤੋਂ ਲੈ ਕੇ 70,000 ਰੁਪਏ ਤੱਕ ਵੱਖਰਾ ਵਜ਼ੀਫਾ ਆ ਬੋਰਡ ਵੱਲੋਂ, ਕੰਸਟਰਕਸ਼ਨ ਵਰਕਰ ਵੈਲਫੇਅਰ ਬੋਰਡ ਵੱਲੋਂ। ਤੇ ਜਿਹੜੀ ਸ਼ਗਨ ਸਕੀਮ ਹੈ, ਜਿਨ੍ਹਾਂ ਨੂੰ ਵੈਲਫੇਅਰ ਡਿਪਾਰਟਮੈਂਟ ਦੀ ਮਿਲਦੀ ਹੈ 51,000 ਰੁਪਏ, ਠੀਕ ਹੈ, ਜਿਹਦਾ ਲੇਬਰ ਕਾਰਡ ਬਣਿਆ ਹੋਊਗਾ ਉਹਨੂੰ 51,000 ਉੱਧਰੋਂ ਵੀ ਮਿਲਣੀ, 21,000 ਇੱਧਰੋਂ ਵੀ ਮਿਲਣੀ, ਦੋ ਪਾਸੇ ਮਿਲਣੀ। ਜੇ ਉੱਧਰੋਂ ਲੈ ਰਿਹਾ, ਜੇ ਉੱਧਰ ਦੂਸਰੇ ਪਾਸੇ ਨੂੰ ਕਿਸੇ ਕਾਰਨ ਨਹੀਂ ਮਿਲ ਰਹੀ, ਕਿਸੇ ਵੇਲੇ ਉਹ ਕਹਿੰਦੇ ਜੀ ਆਪਣਾ ਨੀਲਾ ਕਾਰਡ ਨਾਲ ਲਾਓ ਜਾਂ ਆਮਦਨ ਵੱਧ ਤੁਹਾਡੀ ਹੈਗੀ ਆ, ਉਹ ਰਿਜੈਕਟ ਹੋ ਜਾਂਦਾ, ਜਾਂ ਮੰਨ ਲਓ ਅਸੀਂ ਉਹ ਨਹੀਂ ਭਰਨਾ ਚਾਹੁੰਦੇ, ਤਾਂ ਫਿਰ ਬੋਰਡ ਵੱਲੋਂ 51,000 ਰੁਪਏ ਕਿੱਧਰੋਂ ਇਸ ਲੇਬਰ ਕਾਰਡ। ਠੀਕ ਹੈ ਜੀ। ਅਗਲੀ ਜਿਹੜੀ ਬੇਨਤੀ ਆ, ਇਹਦੇ ਲਈ ਕੰਨਾਂ ਦੀ ਮਸ਼ੀਨ ਲਵਾਉਣ ਲਈ ਵੀ ਇਹਦੇ ਵਿੱਚ ਪੈਸੇ ਆ 5-6 ਹਜ਼ਾਰ ਰੁਪਇਆ, ਔਰ ਜਿਹੜੀ ਆ ਦੰਦ ਲਵਾਉਣ ਲਈ ਵੀ ਪੈਸੇ ਆ, ਐਨਕਾਂ ਲਵਾਉਣ ਲਈ ਵੀ ਪੈਸੇ ਆ। ਖਤਰਨਾਕ ਕੋਈ ਬਿਮਾਰੀ ਹੋ ਜਾਵੇ, ਰੱਬ ਨਾ ਕਰੇ, ਉਹਦੇ ਲਈ 1 ਲੱਖ ਰੁਪਇਆ। ਜੇ ਕੋਈ ਛੋਟਾ ਮੋਟਾ ਹਰਨੀਆਂ ਵਗੈਰਾ ਦਾ ਆਪਰੇਸ਼ਨ ਆ ਤਾਂ ਉਹਦੇ ਲਈ 50,000 ਰੁਪਇਆ ਵੱਖਰਾ। ਠੀਕ ਹੈ ਜੀ। ਤੇ ਜਿਹੜੀ ਮੌਤ ਆ ਉਹ ਸਾਡੀ ਸਾਰਿਆਂ ਦੀ ਹੋਣੀ ਆ, ਨਿਸ਼ਚਿਤ ਆ, ਉਹ ਜਿਹਨੇ ਸਾਨੂੰ ਪੈਦਾ ਕੀਤਾ ਉਹਨੇ ਲੈ ਕੇ ਵੀ ਜਾਣਾ, ਜੇ ਆਪਾਂ ਕੁਦਰਤੀ ਤਰ੍ਹਾਂ ਗੱਲ ਕਰੀਏ ਤਾਂ। ਜੇ ਕੁਦਰਤੀ ਮੌਤ ਹੁੰਦੀ ਆ ਤਾਂ ਉਹਦੇ ਲਈ 2,20,000 ਰੁਪਏ, ਅੰਤਮ ਸੰਸਕਾਰ ਲਈ 20,000 ਰੁਪਏ ਵੱਖਰਾ ਤੇ 2 ਲੱਖ ਰੁਪਏ ਕੁਦਰਤੀ ਮੌਤ ਲਈ। ਤੇ ਜੇ ਐਕਸੀਡੈਂਟਲ ਮੌਤ ਹੁੰਦੀ ਆ, ਪਹਿਲਾਂ 3 ਲੱਖ ਰੁਪਏ ਹੁੰਦਾ ਸੀ, ਹੁਣ 2 ਲੱਖ ਹੋ ਗਿਆ। ਤੇ ਜੇ ਐਕਸੀਡੈਂਟਲ ਮੌਤ ਹੁੰਦੀ ਤਾਂ ਉਹਦੇ 4 ਲੱਖ ਰੁਪਈਆ ਉਹਦਾ ਵੱਖਰਾ, 20,000 ਰੁਪਏ ਅੰਤਮ ਸੰਸਕਾਰ ਲਈ ਵੱਖਰਾ। ਜੇ ਪਰਿਵਾਰ ਵਿੱਚੋਂ ਕਿਸੇ ਦੀ ਮੌਤ ਹੁੰਦੀ ਹੈ, ਪਰਿਵਾਰ ਚੋਂ ਮੈਂਬਰ ਚੋਂ ਕਿਸੇ ਦੀ ਡੈਥ ਹੁੰਦੀ ਆ, ਤਾਂ ਉਹਦੇ ਲਈ 20,000 ਰੁਪਏ ਅੰਤਮ ਸੰਸਕਾਰ ਲਈ ਵੱਖਰਾ। ਜੇ ਕੋਈ ਕਿਸੇ ਪਰਿਵਾਰ ਦੇ ਵਿੱਚ ਕੋਈ ਬੱਚਾ ਅੰਗਹੀਣ ਆ, ਮੰਦਬੁੱਧੀ ਆ, ਉਹਦੇ ਲਈ 24,000 ਰੁਪਏ ਸਾਲ ਦਾ, 24,000 ਰੁਪਏ ਸਾਲ ਦਾ ਉਹਦੀ ਸਾਂਭ ਸੰਭਾਲ ਲਈ ਉਸ ਪਰਿਵਾਰ ਦੇ ਮੁਖੀ ਨੂੰ ਜਿਹਦਾ ਲੇਬਰ ਕਾਰਡ ਬਣਿਆ ਉਹਨੂੰ ਮਿਲਣਾ। ਤੇ ਜਿਹੜੀ ਪੈਨਸ਼ਨ ਆ, ਜਿਨ੍ਹਾਂ ਲੋਕਾਂ ਨੇ ਨੱਠ ਭੱਜ ਕੇ ਆਪਣੇ ਲੇਬਰ ਕਾਰਡ ਬਣਾ ਲਏ ਪਿਛਲੇ ਸਮੇਂ ਵਿੱਚ, ਉਹਨਾਂ ਨੂੰ 60 ਸਾਲ ਦੇ ਜਾ ਕੇ ਜਿਹੜੀ ਆ ਉਹ 3000 ਰੁਪਇਆ ਪਰ ਮੰਥ ਮਹੀਨੇ ਦੀ ਪੈਨਸ਼ਨ ਲੱਗ ਰਹੀ ਹੈ। ਇਸ ਕਰਕੇ ਮੈਂ ਬੇਨਤੀ ਕਰਦਾ ਕਿ ਲੇਬਰ ਕਾਰਡ ਜਿਹੜਾ ਬੜੀ ਇਹਦੀ ਮਹੱਤਤਾ ਆ, ਇਹਨੂੰ ਆਪਾਂ ਇਦਾਂ ਨਾ ਸਮਝੀਏ ਵੀ ਗਏ ਸੀਗੇ ਜੀ ਕੁਝ ਬਣਿਆ ਨਹੀਂ ਹੈ। ਜਿੱਥੇ ਨਹੀਂ ਬਣਦਾ ਅਸੀਂ ਤੁਹਾਡੀ ਸੇਵਾ 'ਚ ਹਾਜ਼ਰ ਹਾਂ, ਸਾਨੂੰ ਦੱਸ ਦਿਓ। ਸੇਵਾ ਕੇਂਦਰ ਵਾਲੇ ਤੁਹਾਡੀ ਨਹੀਂ ਗੱਲ ਸੁਣ ਰਹੇ, ਵੈਸੇ ਤਾਂ ਸੁਣਦੇ ਹੀ ਆ, ਜੇ ਨਹੀਂ ਸੁਣ ਰਹੇ ਕਿਤੇ ਲੱਗਦਾ ਇਦਾਂ ਤਾਂ ਸਾਨੂੰ ਬਾਹਰ ਨਿਕਲ ਕੇ ਸਾਈਡ ਤੇ ਵੀ ਫੋਨ ਕਰ ਲਿਆ ਵੀ ਅਸੀਂ ਐ ਸੇਵਾ ਕੇਂਦਰ ਆਏ ਸੀ, ਪਰ ਪਹਿਲਾਂ ਇਹ ਦੱਸੋ ਵੀ ਮੈਂ ਫਲਾਨਾ ਬੰਦਾ ਬੋਲਦਾ ਜਾਂ ਮੈਂ ਫਲਾਨਾ ਬੀਬੀ ਬੋਲਦੀ ਆ, ਵੀ ਮੇਰਾ ਆਹ ਪਿੰਡ ਆ, ਤੁਸੀਂ ਮੈਨੂੰ ਇੱਥੇ ਭੇਜਿਆ ਸੀ ਜਾਂ ਮੈਂ ਆਪਣੇ ਆਪ ਆਇਆ ਸੀ, ਮੇਰਾ ਆਹ ਕੰਮ ਆ, ਮੈਨੂੰ ਦੱਸੋ ਵੀ ਮੈਂ ਕੀ ਕਰਾਂ, ਅਸੀਂ ਗਾਈਡ ਕਰਾਂਗੇ।
ਜੇ ਸਾਡੇ ਕੋਲ ਬਸ ਦਾ ਨਾ ਹੋਇਆ, ਅਸੀਂ ਉੱਪਰ ਗੱਲ ਕਰਾਂਗੇ। ਕਿਉਂਕਿ ਮੈਂ ਉਹ ਸਾਰੀ ਕਿਰਤੀ ਭਲਾਈ ਬੋਰਡ ਦੀ ਜਿਹੜੀ ਕੰਸਟਰਕਸ਼ਨ ਵੈਲਫੇਅਰ ਬੋਰਡ ਦੀ ਜਿਹੜੀ ਸਬ ਡਿਵੀਜ਼ਨ ਪੱਧਰੀ ਫਿਲੌਰ ਦੀ ਜਿਹੜੀ ਸਕਰੀਨਿੰਗ ਕਮੇਟੀ ਹੈ, ਮੈਂ ਉਹਦਾ ਵੀ ਮੈਂਬਰ ਹਾਂ, ਗੈਰ ਸਰਕਾਰੀ ਮੈਂਬਰ ਹਾਂ, ਇੱਕ ਗੈਰ ਸਰਕਾਰੀ ਮੈਂਬਰ ਵੀ ਮੈਂ, ਹੋਰ ਵੀ ਗੈਰ ਸਰਕਾਰੀ ਮੈਂਬਰ ਹੈਗੇ ਆ, ਪਰ ਉਹ ਕਈ ਵਾਰ ਮੀਟਿੰਗਾਂ 'ਚ ਵੀ ਨਹੀਂ ਆਉਂਦੇ, ਪਰ ਆਪਾਂ ਇਹ ਕਹਿੰਦੇ ਸਮਾਜ ਦਾ ਭਲਾ ਹੋ ਜਾਵੇ। ਇਹਦੇ ਲਈ ਕੋਈ ਤਨਖਾਹ ਨਹੀਂ ਮਿਲਦੀ ਹੁੰਦੀ, ਕਿਉਂਕਿ ਔਰ ਜਿਹੜੀਆਂ ਇਹ ਸਕੀਮਾਂ ਹੋਰ ਵਧਣੀਆਂ ਘਟਣੀਆਂ ਕੋਈ ਨਹੀਂ ਹੈ। ਮੈਂ ਪਹਿਲਾਂ ਦੱਸ ਰਿਹਾ ਸੀ ਕਿ ਜਿਹੜੀ ਬੋਰਡ ਦੀ ਮੀਟਿੰਗ ਹੋਈ ਆ ਸਾਡੇ ਆਖਰੀ, ਉਹਦੇ ਵਿੱਚ ਪਿਛਲੇ ਸਾਲ, ਤਾਂ ਉਹਦੇ ਵਿੱਚ ਇੱਕ ਵੇਰਵਾ ਵੀ ਆਇਆ ਸੀ ਕਿ ਜਿਨ੍ਹਾਂ ਕਿਰਤੀਆਂ ਦੇ ਬੱਚੇ ਭਾਵੇਂ ਉਹ ਨਹੀਂ ਪੜ੍ਹਦੇ, ਪਰ ਉਹ ਖੇਡਾਂ ਵਿੱਚ ਉੱਚਾ ਸਥਾਨ ਲੈ ਰਹੇ ਆ, ਉਹ ਜ਼ਿਲ੍ਹਾ ਪੱਧਰ ਤੇ, ਬਲਾਕ ਪੱਧਰ ਤੇ, ਸਟੇਟ ਪੱਧਰ ਤੇ, ਤਾਂ ਉਹਦੇ ਲਈ ਵੱਖਰੀ ਰਾਸ਼ੀ ਰੱਖੀ ਗਈ। ਇਹੋ ਜਿਹੀਆਂ ਸਕੀਮਾਂ ਬੋਰਡ ਦੇ ਵਿੱਚ ਘੱਟੋ ਘੱਟ ਇਸ ਬੋਰਡ 'ਚ ਕਿਤੇ ਇੱਦਾਂ ਨਾ ਸਮਝਿਓ, ਕਈ ਕਈ ਵਾਰੀ ਇੱਦਾਂ ਹੁੰਦਾ ਵੀ ਸਰਕਾਰਾਂ ਕਹਿੰਦੀਆਂ ਖਜ਼ਾਨੇ ਤੇ ਖਾਲੀ ਆ, ਪਰ ਬੋਰਡ ਦਾ ਖਜ਼ਾਨਾ ਭਰਿਆ ਹੈ। ਪੈਸੇ ਕਿੱਥੋਂ ਆਉਂਦੇ ਆ? ਮੰਨ ਲਓ ਅਸੀਂ ਆਹ ਗੁਰਦੁਆਰਾ ਸਾਹਿਬ ਸੰਤਾਂ ਨੇ ਬਣਾਇਆ, ਇਹ ਧਰਮ ਸਥਾਨ ਬਣਾਇਆ, ਜਿੰਨੀ ਇਹਦੇ ਉੱਤੇ ਜੇ ਸ਼ਹਿਰ ਵਿੱਚ ਹੋਵੇ ਮੰਨ ਲਓ ਇਹ, ਤਾਂ ਇਹਦਾ ਨਕਸ਼ਾ ਪਹਿਲਾਂ ਪਾਸ ਹੋਣਾ। ਆਹ ਸੜਕ ਬਣੀ ਆ, ਇਹਦਾ ਨਕਸ਼ਾ ਬਣਿਆ, ਇਹਦਾ ਪ੍ਰੋਜੈਕਟ ਬਣਿਆ ਵੀ ਕਿੰਨੇ ਕਰੋੜ ਦਾ ਜੀ, 100 ਕਰੋੜ ਦਾ ਜੀ ਜਾਂ 50 ਕਰੋੜ ਦਾ ਆ, ਉਹ ਜਿੰਨਾ ਖਰਚਾ ਉਹਦਾ ਹੁੰਦਾ। ਪੁਲ ਬਣਦੇ ਆ, ਡੈਮ ਬਣਦੇ ਆ, ਵੱਡੇ ਵੱਡੇ ਪ੍ਰੋਜੈਕਟ ਸਰਕਾਰੀ ਬਣਦੇ ਆ, ਉਹਦਾ 1% ਇਸ ਬੋਰਡ ਦੇ ਖਾਤੇ ਵਿੱਚ ਜਮ੍ਹਾਂ ਹੁੰਦਾ। ਤੇ ਇੰਨੇ ਪੈਸੇ ਪਏ ਆ, ਲੈਣ ਵਾਲੇ ਮੂਹਰੇ ਲਾਭਪਾਤਰੀ ਹੈ ਨਹੀਂ। ਕਿਉਂਕਿ ਲੋਕ ਆ ਬੀਬੀ ਜੀ ਹੁਣੀ ਖੜੇ ਆ, ਇਹਨਾਂ ਨੇ ਬੜਾ ਸੰਘਰਸ਼ ਕਰਕੇ ਇਹਨਾਂ ਨੇ ਥੋੜ੍ਹਾ ਜਿਹਾ ਇਹਨਾਂ ਦੀ ਵਿੱਤੀ ਸਹਾਇਤਾ ਅਸੀਂ ਕਰਨ ਵਿੱਚ ਕਾਮਯਾਬ ਹੋਏ, ਇਹਨਾਂ ਨੂੰ ਬੜਾ ਸੰਘਰਸ਼ ਕਰਨਾ ਪਿਆ। ਪਰ ਮੈਂ ਇਸ ਕਰਕੇ ਮੈਂ ਉਦਾਹਰਨ ਦੇ ਰਿਹਾ ਕਿ ਸਾਨੂੰ ਨੱਠ ਭੱਜ ਕਰਨੀ ਪੈਣੀ ਆ, ਘਰ ਬੈਠਿਆਂ ਨੂੰ ਕਿਸੇ ਨੇ ਕੁਛ ਨਹੀਂ ਦੇਣਾ। ਇਹ ਖੈਰਾਤਾਂ ਨਹੀਂ ਹੈਗੀਆਂ ਇਹ। ਜੇ ਕੋਈ ਇਹ ਸਮਝੇ ਜਾਂ ਕੋਈ ਸਾਡੇ ਕਈ ਇੱਦਾਂ ਦੇ ਬੰਦੇ ਆ ਸਾਡੇ ਭਰਾ, ਉਹ ਕਹਿੰਦੇ ਆ ਤੁਸੀਂ ਕਿਹੜੇ ਕੰਮਾਂ ਨੂੰ ਪਏ, ਮੈਨੂੰ ਵੀ ਕਹਿੰਦੇ ਆ ਕੋਈ ਚੱਜ ਦਾ ਕੰਮ ਕਰੋ, ਦੱਸੋ ਵੀ ਅਸੀਂ ਲੋਕਾਂ ਦਾ ਭਲਾ ਕਰਦੇ ਆ। ਉਹ ਕਹਿੰਦੇ ਨਹੀਂ ਜੀ ਤੁਸੀਂ ਰਾਜ ਭਾਗ ਲਓ, ਰਾਜ ਭਾਗ ਤੁਸੀਂ ਜੀ ਸੱਦ ਕੇ ਲਓ, ਪਰ ਜਿੱਥੇ ਕਿਸੇ ਨੂੰ ਰੋਟੀ ਦੀ ਲੋੜ ਆ ਉੱਥੇ ਰੋਟੀ ਦੇਣੀ ਪੈਣੀ ਆ, ਜਿੱਥੇ ਕਿਸੇ ਬੱਚੇ ਦੀ ਫੀਸ ਦੀ ਲੋੜ ਆ ਫੀਸ ਦੇਣੀ ਪੈਣੀ ਆ, ਰਾਜ ਭਾਗ ਉੱਤੇ ਨਹੀਂ ਆ ਜਾਣੇ। ਲੋਕਾਂ ਦਾ ਸਮਾਜਿਕ ਅਤੇ ਆਰਥਿਕ ਉੱਚਾ ਚੁੱਕਣ ਲਈ ਇਹ ਜਿਹੜੀਆਂ ਭਲਾਈ ਸਕੀਮਾਂ ਬਹੁਤ ਜ਼ਰੂਰੀ ਆ, ਮੈਂ ਇਹ ਸਮਝਦਾ। ਇਸ ਕਰਕੇ ਤੁਹਾਨੂੰ ਇਹ ਬੇਨਤੀ ਕਰਨਾ ਆ, ਹੋਰ ਵੀ ਜਿਹਨੇ ਕੋਈ ਪਰਸਨਲੀ ਗੱਲ ਕਰਨੀ ਸਾਈਡ ਤੇ, ਕਿਸੇ ਦਾ ਕੋਈ ਕੰਮ ਅਸੀਂ ਨਹੀਂ ਕਰ ਸਕੇ ਪਿਛਲੇ ਸਮੇਂ ਵਿੱਚ, ਉਹ ਜ਼ਰੂਰ ਸਾਡੇ ਮੱਥੇ ਲਾ ਦਿਓ। ਜੇ ਸਾਡੀ ਗਲਤੀ ਹੋਊਗੀ ਅਸੀਂ ਗਲਤੀ ਮੰਨਾਂਗੇ, ਪਰ ਜਿਹਨੇ ਆਪਣੀ ਜਿਹੜੀ ਆ ਆਪਣੀ ਇੱਛਾ ਸ਼ਕਤੀ ਦੀ ਘਾਟ ਕਾਰਨ ਆਪਣਾ ਕੰਮ ਨਹੀਂ ਕਰਾ ਸਕੇ, ਉਹ ਉਹਨਾਂ ਦਾ ਆਪਾਂ ਕੀ ਕਰ ਸਕਦੇ ਹਾਂ। ਪਰ ਮੇਰੀ ਬੇਨਤੀ ਹੈ ਸਾਰੀਆਂ ਭੈਣਾਂ ਭਰਾਵਾਂ ਅੱਗੇ ਵੀ ਆਪਣੇ ਬੱਚਿਆਂ ਦੇ ਲੇਬਰ ਕਾਰਡ ਜ਼ਰੂਰ ਬਣਾਓ, ਆਪਣੇ ਵੀ ਲੇਬਰ ਕਾਰਡ ਬਣਾਓ। ਤੇ ਜੇ ਮੈਂ ਪਹਿਲਾਂ ਵੀ ਬੇਨਤੀ ਕਰਕੇ ਹਟਿਆ, ਜਿਹੜੀ ਸਪਾਂਸਰਸ਼ਿਪ ਸਕੀਮ ਹੈ, ਇੱਕ ਵਾਤਸਲਿਆ ਮਿਸ਼ਨ ਆ ਕੇਂਦਰ ਸਰਕਾਰ ਦਾ, ਉਹਦੇ ਤਹਿਤ ਜਿਹੜੀ ਪੰਜਾਬ ਦੇ ਵਿੱਚ ਸਪਾਂਸਰਸ਼ਿਪ ਜਿਹੜੀ ਸਕੀਮ ਚੱਲ ਰਹੀ ਆ, ਮਾਨਯੋਗ ਸਰਪੰਚ ਸਾਹਿਬ ਨੂੰ ਵੀ ਬੇਨਤੀ ਕਰਾਂਗੇ, ਤੁਹਾਡੇ ਸਾਰਿਆਂ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ ਕਿ ਜਿਹੜੀਆਂ ਸਾਡੀਆਂ ਭੈਣਾਂ ਵਿਧਵਾ ਹੋ ਗਈਆਂ ਜਾਂ ਜਿਹੜੇ ਸਾਡੇ ਭਰਾ ਸੀ ਉਹਨਾਂ ਦੀਆਂ ਘਰ ਵਾਲੀਆਂ ਗੁਜ਼ਰ ਗਈਆਂ, ਤੇ ਜਾਂ ਜਿਹੜੇ ਬਿਮਾਰ ਲੋਕ ਆ ਜਿਹੜੇ ਨਹੀਂ ਉੱਠ ਕੇ ਫਿਰ ਕੰਮ ਕਰ ਸਕਦੇ, ਉਹਨਾਂ ਦੇ ਬੱਚੇ ਪੜ੍ਹਦੇ ਹੋਣਗੇ ਜਾਂ ਮਾਂ-ਬਾਪ ਦੋਨੇ ਕਿਸੇ ਦੇ ਬੱਚਿਆਂ ਦੇ ਹੈ ਨਹੀਂ ਪਰ ਉਹਨਾਂ ਨੂੰ ਹੋਰ ਕੋਈ ਪੜ੍ਹਾ ਰਿਹਾ, ਤਾਂ ਉਹਨਾਂ ਦੇ ਲਈ ਪਰ ਮੰਥ ਪ੍ਰਤੀ ਮਹੀਨਾ 4000 ਰੁਪਏ ਇੱਕ ਸਾਲ ਦੇ ਲਈ ਵਿੱਤੀ ਸਹਾਇਤਾ ਉਹਦੇ ਵਿੱਚ ਦਿੱਤੀ ਜਾਂਦੀ ਆ। ਉਹਦੇ ਫਾਰਮ ਅਸੀਂ ਜੇ ਕੋਈ ਨਹੀਂ ਆ ਸਕਿਆ ਉਹਦੇ ਜਾ ਕੇ ਭਰ ਦੇਣਾ।
ਇੱਕ ਸਾਲ ਦੇ ਲਈ ਤੁਹਾਨੂੰ ਸਾਰੀ ਗਾਈਡਲਾਈਨ ਜਿਹੜੀ ਅਸੀਂ ਦੇਵਾਂਗੇ ਤੇ ਜਿੱਥੇ ਕੋ ਸਾਡੀ ਅਗਵਾਈ ਦੀ ਲੋੜ ਹੋਈ ਉਹ ਵੀ ਕਰਾਂਗੇ, ਜਿੱਥੇ ਕਿ ਤੇ ਮਤਲਬ ਸੰਘਰਸ਼ ਕਰਨ ਦੀ ਲੋੜ ਪਈ ਉਹ ਵੀ ਅਸੀਂ ਕਰਾਂਗੇ। ਇਸ ਕਰਕੇ ਮੇਰਾ ਨੰਬਰ ਜਿਹੜੇ ਸਾਰੇ ਜਣੇ ਲੱਗੇ ਜਾਓ, ਜੇ ਮੈਂ ਫੋਨ ਨਹੀਂ ਚੱਕਣਾ ਮੈਂ ਬਾਅਦ ਚ ਆਪੇ ਕਰ ਲੈਂਦਾ, ਪਰ ਮੈਨੂੰ ਪਹਿਲਾਂ ਜ਼ਰੂਰ ਇੱਕ ਬੇਨਤੀ, ਮੈਨੂੰ ਜਿੱਥੋਂ ਮੈਨੂੰ ਪ੍ਰੋਬਲਮ ਆ ਵੀ ਇਹ ਦੱਸਿਆ ਕਰੋ ਵੀ ਮੈਂ ਫਲਾਨੇ ਪਿੰਡ ਤੋਂ ਫਲਾਨਾ ਬੰਦਾ ਬੋਲਦਾ, ਭਾਈ ਮੇਰਾ ਆਹ ਕੰਮ ਕਰੋ। ਤੇ ਜਦੋਂ ਫੋਨ ਲਾ ਕੇ ਨਾ ਕੰਨ ਨੂੰ ਪਤਾ ਨਹੀਂ ਉਹਦਾ ਕਿਹੜੇ ਪਿੰਡ ਜਾ ਕੇ ਸੇਵਾ ਕੇਂਦਰ ਨੇ ਕਹਿੰਦੇ ਆਹ ਗੱਲ ਕਰਿਓ ਜੀ, ਉੱਥੇ ਵੀ ਨਾ ਮੈਨੂੰ ਪਤਾ ਹੁੰਦਾ ਨਾ ਉਹ ਅਗਲੇ ਨੂੰ ਪਤਾ ਹੁੰਦਾ ਵੀ ਕਿਹਨਾਂ ਗੱਲ ਕਰ ਰਹੇ ਆ। ਫਿਰ ਸਾਨੂੰ ਆਪਣੇ ਤਰੀਕੇ ਨਾਲ ਤੇ ਕਈ ਵਾਰੀ ਮਤਲਬ ਕਿਉਂਕਿ ਟੈਨਸ਼ਨ ਜ਼ਿਆਦਾ ਹੁੰਦੀ ਹੈ, ਫਿਰ ਕਈ ਵਾਰੀ ਬੋਰ ਹੋ ਜਾਂਦਾ, ਫਿਰ ਸਾਨੂੰ ਦੁੱਖ ਲੱਗਦਾ ਵੀ ਅਸੀਂ ਨਹੀਂ ਸਾਨੂੰ ਸੁਣਨਾ ਚਾਹੀਦਾ। ਇਸ ਕਰਕੇ ਮੇਰੀ ਬੇਨਤੀ ਹੈ ਕਿ ਭਲਾਈ ਸਕੀਮਾਂ ਬਹੁਤ ਆ, ਹੋਰ ਵੀ ਦੱਸਾਂਗੇ ਆਉਣ ਵਾਲੇ ਸਮੇਂ ਵਿੱਚ, ਭਾਵੇਂ ਪਿੰਡ ਪਿੰਡ ਕੈਂਪ ਲਵਾ ਰਹੇ ਹੋ, ਪਰ ਇਹਨਾਂ ਦਾ ਲਾਹਾ ਜ਼ਰੂਰ ਲਓ ਤੇ ਜਿਹੜਾ ਕੋਈ ਸਵਾਲ ਹੋਇਆ ਤੇ ਉਹ ਸਾਨੂੰ ਜ਼ਰੂਰ ਕਰਕੇ ਜਾਇਓ। ਕਿਸੇ ਨੇ ਇਕੱਲੇ ਨੇ ਗੱਲ ਕਰਨੀ ਇਕੱਲੇ ਗੱਲ ਕਰ ਲਈ, ਸਾਰਿਆਂ ਦੇ ਜਨਤਕ ਤੌਰ ਤੇ ਸਾਰਿਆਂ ਸਾਹਮਣੇ ਕਰਨੀ ਉਹ ਵੀ ਕਰ ਲਈ, ਪਰ ਇਹਨਾਂ ਦਾ ਲਾਹਾ ਜ਼ਰੂਰ ਲਓ ਤੇ ਸਵਾਲ ਜ਼ਰੂਰ ਕਰਿਓ। ਧੰਨਵਾਦ।